ਕਿਉਂ ਛੇਵੇਂ ਪਾਤਸ਼ਾਹ ਸ੍ਰੀ guru hargobind sahib ji ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ ਜਾਂਦਾ ਏ ਤੇ ਜਹਾਂਗੀਰ ਨੇ ਕੀ ਚਾਲ ਚੱਲੀ ਸੀ ਕਿ guru hargobind sahib ji Gwalior ਦੇ ਕਿਲ੍ਹੇ ਵਿੱਚ ਕੈਦ ਹੋ ਜਾਂਦੇ ਨੇ ਤੇ ਕੀ ਹਸ਼ਰ ਹੋਇਆ ਸੀ ਫਿਰ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੇ ਕਾਤਲਾਂ ਦਾ। ਪਿਛਲੀ ਵੀਡੀਓ ਵਿੱਚ ਅਸੀਂ ਇਹ ਜਾਣਿਆ ਸੀ ਕਿ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਜਹਾਂਗੀਰ ਤੇ ਹੋਰਾਂ ਪਾਪੀਆਂ ਨੇ ਕਿਵੇਂ ਸ਼ਹੀਦ ਕੀਤਾ। ਤੇ ਜੇ ਤੁਸੀਂ ਹਜੇ ਤੱਕ ਦਸ ਗੁਰੂ ਸਾਹਿਬਾਨਾਂ ਦੇ ਅਸਲ ਇਤਿਹਾਸ ਦੀ ਸੀਰੀਜ਼ ਸ਼ੁਰੂ ਨਹੀਂ ਕੀਤੀ ਤਾਂ ਤੁਸੀਂ ਇਸ ਆਈਕਨ ਤੇ ਕਲਿੱਕ ਕਰੋ ਤੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਜੋ ਅਸੀਂ ਇਤਿਹਾਸ ਨਹੀਂ ਪੜ੍ਹਿਆ ਉਹ ਅਸੀਂ ਇਸ ਸੀਰੀਜ਼ ਵਿੱਚ ਕਵਰ ਕਰਾਂਗੇ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ ਅਗਲੇ ਗੁਰਗੱਦੀ ਦੇ ਹੱਕਦਾਰ ਬਣਦੇ ਨੇ ਛੇਵੇਂ ਗੁਰੂ ਸਾਹਿਬਾਨ ਸ੍ਰੀ guru hargobind sahib ji। ਗਿਆਰਾਂ ਸਾਲ ਦੀ ਉਮਰ ਦੇ guru hargobind sahib ji ਗੁਰਗੱਦੀ ਦੇ ਹੱਕਦਾਰ ਬਣਦੇ ਹਨ ਤੇ ਭਾਰਤ ਤੋਂ ਦੂਰੋਂ ਦੂਰੋਂ ਸੰਗਤਾਂ ਉਹਨਾਂ ਲਈ ਤੋਹਫੇ ਲੈ ਕੇ ਆਉਂਦੀਆਂ ਨੇ। ਬਾਬਾ ਬੁੱਢਾ ਸਾਹਿਬ ਜੀ guru hargobind sahib ji ਦੀ ਗੁਰਗੱਦੀ ਦੀ ਰਸਮ ਨਿਭਾਉਣ ਲਈ ਉਹ ਸੇਲੀ ਲੈ ਕੇ ਆਉਂਦੇ ਨੇ ਤੇ guru hargobind sahib ji ਦੀ ਦਸਤਾਰ ਉੱਤੇ ਬੰਨਣ ਹੀ ਲੱਗਦੇ ਹਨ ਕਿ guru hargobind sahib ji ਬਾਬਾ ਬੁੱਢਾ ਸਾਹਿਬ ਜੀ ਨੂੰ ਸੇਲੀ ਬੰਨਣ ਤੋਂ ਇਨਕਾਰ ਕਰ ਦਿੰਦੇ ਹਨ ਤੇ ਕਹਿੰਦੇ ਹਨ ਕਿ ਮੇਰੀ ਸੇਲੀ ਹੋਵੇਗੀ ਮੇਰੀ ਕਮਰ ਤੇ ਬੰਨੀ ਹੋਈ ਇਹ ਤਲਵਾਰ, ਤੇ ਕਹਿੰਦੇ ਕਿ ਹੁਣ ਸਿੱਖਾਂ ਦਾ ਰੂਪ ਬਦਲਿਆ ਜਾਵੇਗਾ, ਪਾਪਾਂ ਦਾ ਨਾਸ ਹੋਵੇਗਾ ਅਤੇ ਮੁਗਲਾਂ ਦੇ ਝੂਠੇ ਤਖਤਾਂ ਨੂੰ ਹਿਲਾਇਆ ਜਾਵੇਗਾ। ਇਸ ਦਾ ਵਿਰੋਧ ਕਰਦੇ ਹੋਏ ਕਈ ਸਿੱਖ ਪਹੁੰਚਦੇ ਹਨ ਉਹਨਾਂ ਦੀ ਮਾਤਾ ਜੀ ਕੋਲ, ਮਾਤਾ ਗੰਗਾ ਜੀ, ਜਿੱਥੇ ਸਿੱਖ ਜਾ ਕੇ ਕਹਿੰਦੇ ਹਨ ਕਿ ਤੁਹਾਡਾ ਪੁੱਤਰ ਹੁਣ ਮੁਗਲਾਂ ਨਾਲ ਟੱਕਰ ਲੈਣ ਦੀ ਸੋਚ ਰਿਹਾ, ਇਹ ਠੀਕ ਨਹੀਂ ਹੈ। ਤਾਂ guru hargobind sahib ji ਆਪਣੀ ਮਾਤਾ ਜੀ ਨੂੰ ਇੱਕੋ ਹੀ ਜਵਾਬ ਦਿੰਦੇ ਹਨ ਕਿ ਜੋ ਜ਼ਾਲਮ ਹੁਕਮਰਾਨ ਨੇ ਜਿਨ੍ਹਾਂ ਦਾ ਹੰਕਾਰ ਅਸਮਾਨੇ ਚੜ੍ਹਿਆ ਹੋਇਆ ਹੈ ਉਸ ਨੂੰ ਮਿੱਟੀ ਵਿੱਚ ਮਿਲਾਵਾਂਗਾ ਅਤੇ ਜੋ ਮਿੱਟੀ ਵਿੱਚ ਰੁਲਦੇ ਹੋਏ ਬੇਕਸੂਰ ਨੇ ਉਹਨਾਂ ਨੂੰ ਤਖਤ ਤੇ ਬਿਠਾਵਾਂਗਾ। ਤੇ guru hargobind sahib ji ਨੇ Darbar Sahib ਦੇ ਬਿਲਕੁਲ ਸਾਹਮਣੇ ਅਕਾਲ ਤਖਤ ਦੀ ਸਥਾਪਨਾ ਕੀਤੀ। guru hargobind sahib ji ਨੇ ਸੰਗਤ ਨੂੰ ਇੱਕੋ ਹੁਕਮ ਦਿੱਤਾ ਸੀ ਕਿ ਮੈਨੂੰ ਮਾਇਆ ਦੀ ਲੋੜ ਨਹੀਂ ਹੈ, ਮੈਨੂੰ ਤੁਸੀਂ ਵਧੀਆ ਨਸਲ ਦੇ ਘੋੜੇ, ਹਥਿਆਰ ਅਤੇ ਆਪਣੀ ਜਵਾਨੀ ਭੇਟ ਕਰੋ। ਕਈ ਸਿੱਖਾਂ ਨੇ ਵਧੀਆ ਨਸਲਾਂ ਦੇ ਘੋੜੇ ਵੀ ਭੇਟ ਕੀਤੇ ਅਤੇ ਕਈ ਹਥਿਆਰ ਉਹਨਾਂ ਕੋਲ ਜਮ੍ਹਾਂ ਹੋ ਗਏ ਅਤੇ ਪੰਜ ਸੌ ਤੋਂ ਵੱਧ ਸਿੱਖਾਂ ਦੀ ਫੌਜ ਉਹਨਾਂ ਕੋਲ ਇਕੱਠੀ ਹੋ ਗਈ। ਗੁਰੂ ਸਾਹਿਬ ਨਾਲ ਸਿੱਖ ਜੁੜਦੇ ਗਏ ਅਤੇ ਜਹਾਂਗੀਰ ਕੋਲ ਉਧਰ ਖਬਰਾਂ ਪਹੁੰਚਦੀਆਂ ਗਈਆਂ ਕਿ ਤੁਹਾਡੇ ਦੁਸ਼ਮਣਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਇੱਥੋਂ ਹੀ ਫਿਰ ਸਿੱਖਾਂ ਨੇ ਇੱਕ ਨਵਾਂ ਰੂਪ ਧਾਰਨ ਕੀਤਾ ਸੀ। ਉਹ ਨਾਮ ਤਾਂ ਜਪਦੇ ਸੀ ਅਤੇ ਨਾਲ ਹੀ ਉਹ ਸਿਪਾਹੀ ਵੀ ਬਣਨ ਲੱਗੇ। ਹੁਣ ਇੱਥੇ ਜੇ ਤੁਸੀਂ ਪਿਛਲੀ ਵੀਡੀਓ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੀ ਵੇਖੀ ਹੈ ਤਾਂ ਤੁਹਾਨੂੰ ਇਹ ਪਤਾ ਹੋਵੇਗਾ ਕਿ ਜੋ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦਾ ਭਰਾ ਸੀ ਪ੍ਰਿਥੀ ਚੰਦ, ਉਹ ਕਿੰਨੀ ਖਾਰ ਖਾਂਦਾ ਸੀ ਤੇ ਹੁਣ ਉਸ ਦੀ ਥਾਂ ਉਸ ਦਾ ਮੁੰਡਾ ਮਿਹਰਬਾਨ guru hargobind sahib ji ਤੋਂ ਖਾਰ ਖਾਣ ਲੱਗਾ। ਉਸ ਨੇ ਚੁਗਲੀ ਕੀਤੀ ਉਸੇ ਹੀ ਚੰਦੂ ਪਾਪੀ ਨੂੰ। ਚੰਦੂ ਉਹੀ ਹੈ ਜਿਸ ਨੂੰ ਅਸੀਂ ਪਿਛਲੀ ਵੀਡੀਓ ਵਿੱਚ ਬਹੁਤ ਹੀ ਗੰਭੀਰਤਾ ਨਾਲ ਸਮਝਿਆ ਸੀ। ਚੰਦੂ ਨੇ ਫਿਰ ਅੱਗੇ ਕੰਨ ਭਰਤੇ ਕਾਸਨ ਬੇਗ ਦੇ, ਜੋ ਇੱਕ ਸੂਬੇਦਾਰ ਸੀ।
ਹੁਣ ਇੱਥੇ ਕਾਸਮ ਬੇਗ ਦੀ ਸਿੱਧਾ ਗੱਲ ਮੰਨਦਾ ਸੀ ਜਹਾਂਗੀਰ ਅਤੇ ਜਹਾਂਗੀਰ ਨੂੰ ਵੀ ਹੁਣ ਇਹ ਅਹਿਸਾਸ ਹੋਣ ਲੱਗਿਆ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਵਾਲਾ ਜੋਸ਼ ਹੁਣ ਆ ਗਿਆ ਹੈ ਤੇ ਇਹ ਜੋਸ਼ ਇੰਨਾ ਕੁ ਜ਼ਿਆਦਾ ਤਾਕਤਵਰ ਹੈ ਕਿ ਮੁਗਲਾਂ ਦੇ ਤਖਤ ਮਿੱਟੀ ਵਿੱਚ ਮਿਲੇ ਲਓ। ਕਾਸਮ ਬੇਗ ਦੀ ਭੇਜੀ ਹੋਈ ਰਿਪੋਰਟ ਉੱਤੇ ਫਿਰ ਜਹਾਂਗੀਰ ਨੇ ਆਪਣੇ ਕੁਝ ਸਿਪਾਹੀ ਭੇਜੇ guru hargobind sahib ji ਕੋਲ। ਇਹ ਸਭ ਵੇਖ ਕੇ ਸਿੱਖ ਸਮਝ ਜਾਂਦੇ ਹਨ ਕਿ ਜਿਸ ਤਰ੍ਹਾਂ ਜਹਾਂਗੀਰ ਨੇ ਗੁਰੂ ਅਰਜਨ ਦੇਵ ਜੀ ਨੂੰ ਧੋਖੇ ਨਾਲ ਸ਼ਹੀਦ ਕੀਤਾ ਸੀ, ਉਸੇ ਹੀ ਤਰ੍ਹਾਂ ਫੇਰ ਕਿਤੇ ਜਹਾਂਗੀਰ guru hargobind sahib ji ਨਾਲ ਧੋਖਾ ਨਾ ਕਰ ਜਾਵੇ। ਬਾਬਾ ਬੁੱਢਾ ਸਾਹਿਬ ਜੀ ਅਤੇ ਸਾਰੀ ਸਿੱਖ ਸੰਗਤ ਨੇ ਉਹਨਾਂ ਨੂੰ ਇਨਕਾਰ ਕੀਤਾ ਸੀ, ਪਰ ਕਈ ਸੋਚ ਵਿਚਾਰ ਕਰਨ ਤੋਂ ਬਾਅਦ ਇਹ ਫੈਸਲਾ ਹੋਇਆ ਕਿ guru hargobind sahib ji ਜਾਣਗੇ ਮਿਲਣ ਜਹਾਂਗੀਰ ਨੂੰ ਲਾਹੌਰ ਵਿੱਚ। ਗੁਰੂ ਸਾਹਿਬ ਨਾਲ ਲਾਹੌਰ ਵਿੱਚ। ਜਦ ਹੀ ਸ੍ਰੀ guru hargobind sahib ji ਅਤੇ ਉਹਨਾਂ ਦੀ ਸਿੱਖ ਫੌਜ ਲਾਹੌਰ ਦੇ ਕਿਲ੍ਹੇ ਤੱਕ ਪਹੁੰਚਦੀ ਹੈ ਤਾਂ ਜਹਾਂਗੀਰ ਅਤੇ ਉਸਦੇ ਵਜ਼ੀਰ ਦੇਖ ਕੇ ਤੰਗ ਰਹਿ ਜਾਂਦੇ ਹਨ ਤੇ ਕਹਿੰਦੇ ਹਨ ਕਿ ਅਸੀਂ ਤਾਂ ਇਸ ਨੂੰ ਐਵੇਂ ਤੈਵੇਂ ਦਾ ਕੋਈ ਫਕੀਰ ਜਾਂ ਫਿਰ ਕੋਈ ਸਾਧੂ ਸਮਝਿਆ ਸੀ, ਪਰ ਇਹ ਤਾਂ ਬਹੁਤ ਹੀ ਤਾਕਤਵਰ ਯੋਧਾ ਨੇ। ਇਹਨਾਂ ਦਾ ਤਾਂ ਕਿੰਨਾ ਹੀ ਉੱਚਾ ਲੰਬਾ ਕੱਦ ਹੈ ਅਤੇ ਕਿੰਨਾ ਤਗੜਾ ਸਰੀਰ ਹੈ। ਚਲਾਕ ਵਜ਼ੀਰ ਜਹਾਂਗੀਰ ਨੂੰ ਇਹ ਸਲਾਹ ਦਿੰਦੇ ਹਨ ਕਿ ਅਸੀਂ ਇਹਨਾਂ ਦੇ ਪਿਤਾ ਕੋਲੋਂ ਦੋ ਲੱਖ ਰੁਪਏ ਦਾ ਜੁਰਮਾਨਾ ਲੈਣਾ ਹੈ ਅਤੇ ਹੁਣ ਇਹੀ ਜੁਰਮਾਨਾ ਉਹਨਾਂ ਕੋਲੋਂ ਮੰਗੋ। ਇਹ ਸਿਰਫ ਇੱਕ ਬਹਾਨਾ ਸੀ ਉਹਨਾਂ ਨੂੰ ਕੈਦ ਕਰਨ ਦਾ, ਕਿਉਂਕਿ ਐਵੇਂ ਥੋੜ੍ਹੀ ਨਾ ਕਿਸੇ ਨੂੰ ਕੈਦ ਕਰ ਸਕਦੇ ਸਨ ਉਦੋਂ। ਜਹਾਂਗੀਰ ਦੇ ਸਾਹਮਣੇ ਹੀ ਉਹਨਾਂ ਦੇ ਕਿਲ੍ਹੇ ਕੋਲ ਖੜ੍ਹ ਕੇ ਗੁਰੂ ਸਾਹਿਬ ਨੇ ਉਹ ਜੁਰਮਾਨਾ ਭਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਤਾਂ ਫਿਰ ਜਹਾਂਗੀਰ ਦੇ ਵਜ਼ੀਰਾਂ ਨੇ ਜਹਾਂਗੀਰ ਨੂੰ ਇਹ ਸਮਝਾਇਆ ਕਿ ਸਿੱਖਾਂ ਨਾਲ ਇਸ ਵਕਤ ਕੁਝ ਵੀ ਕਰਨਾ ਠੀਕ ਨਹੀਂ ਹੈ, ਪਰ ਜੇ ਤੁਸੀਂ ਸਿੱਖਾਂ ਦੇ ਗੁਰੂ ਨਾਲ ਨੇੜਤਾ ਵਧਾ ਲੈਂਦੇ ਹੋ ਤਾਂ ਤੁਹਾਨੂੰ ਉਹਨਾਂ ਨੂੰ ਕੈਦ ਕਰਨ ਦੇ ਕਈ ਉਪਰਾਲੇ ਮਿਲ ਜਾਣਗੇ। ਕਿਉਂਕਿ ਇਸ ਸਮੇਂ ਜਹਾਂਗੀਰ ਗੁਰੂ ਸਾਹਿਬ ਨੂੰ ਹੱਥ ਵੀ ਲਾ ਦਿੰਦਾ ਤਾਂ ਗੁਰੂ ਸਾਹਿਬ ਨਾਲ ਖੜੇ ਸਿੱਖ ਮਰ ਵੀ ਸਕਦੇ ਸੀ ਅਤੇ ਮਾਰ ਵੀ ਸਕਦੇ ਸਨ। ਇਸੇ ਹੀ ਤਰ੍ਹਾਂ ਫਿਰ ਜਹਾਂਗੀਰ ਨੇ ਗੁਰੂ ਸਾਹਿਬ ਨਾਲ ਨੇੜਤਾ ਵਧਾਈ ਅਤੇ ਚਾਲਾ ਚੱਲਣ ਲੱਗਾ। ਇੱਕ ਦਿਨ guru hargobind sahib ji ਸ਼ਿਕਾਰ ਕਰਨ ਲਈ ਗਏ ਸਨ ਤਾਂ ਕੋਲ ਖੜੇ ਜਹਾਂਗੀਰ ਉੱਤੇ ਇੱਕ ਸ਼ੇਰ ਨੇ ਹਮਲਾ ਕਰ ਦਿੱਤਾ ਤੇ guru hargobind sahib ji ਨੇ ਉਸ ਸ਼ੇਰ ਨੂੰ ਪੁੱਠੇ ਪੈਰੀਂ ਮੋੜ ਦਿੱਤਾ ਸੀ। ਉਧਰ ਚੰਦੂ ਪਾਪੀ ਦੀ ਵੀ ਹਵਾ ਟਾਈਟ ਹੋਈ ਪਈ ਸੀ। ਉਸ ਨੂੰ ਇਹ ਸੀ ਕਿ ਜੋ ਮੈਂ ਝੂਠੀਆਂ ਚੁਗਲੀਆਂ ਲਾਈਆਂ ਹਨ, ਝੂਠੀਆਂ ਬਗਾਵਤਾਂ ਖੜੀਆਂ ਕੀਤੀਆਂ ਨੇ, ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਨ ਲਈ ਮੈਂ ਕਿੰਨੇ ਹੀ ਉਪਰਾਲੇ ਕੀਤੇ ਨੇ, ਉਹ ਜੇ ਸਾਰਿਆਂ ਦੇ ਸਾਹਮਣੇ ਆ ਗਏ ਤਾਂ ਮੇਰਾ ਮਰਨਾ ਤਾਂ ਤੈਅ ਹੈ, ਜਾਂ ਫਿਰ ਜਹਾਂਗੀਰ ਹੱਥੋਂ ਜਾਂ ਫਿਰ guru hargobind sahib ji ਦੇ ਹੱਥੋਂ। ਤੇ ਫਿਰ ਲਾਹੌਰ ਤੋਂ ਗੁਰੂ ਸਾਹਿਬ ਦਿੱਲੀ ਜਾਂਦੇ ਹਨ ਅਤੇ ਉੱਥੋਂ ਹੀ ਆਗਰੇ ਵੱਲ ਰਵਾਨਾ ਹੁੰਦੇ ਨੇ। ਫਿਰ ਆਗਰੇ ਦੀ ਧਰਤੀ ਉੱਤੇ ਰਹਿ ਕੇ ਜਹਾਂਗੀਰ ਦੀ ਕਾਫੀ ਹਾਲਤ ਖਰਾਬ ਹੋ ਜਾਂਦੀ ਏ। ਉਸ ਨੂੰ ਕੋਈ ਵੀ ਵੈਦ ਜਾਂ ਹਕੀਮ ਦੀ ਦਵਾ ਕੰਮ ਨਹੀਂ ਕਰ ਰਹੀ ਹੁੰਦੀ। ਬਸ ਫਿਰ ਚੰਦੂ ਨੂੰ ਇੱਕ ਮੌਕਾ ਮਿਲ ਜਾਂਦਾ ਹੈ guru hargobind sahib ji ਨੂੰ ਕੈਦ ਕਰਵਾਉਣ ਦਾ। ਤੇ ਚੰਦੂ ਸਿੱਧਾ ਇੱਕ ਜੋਤਸ਼ੀ ਕੋਲ ਜਾਂਦਾ ਹੈ, ਉਸ ਨੂੰ ਮੂੰਹ ਮੰਗੀ ਮਾਇਆ ਦੇ ਕੇ ਖਰੀਦ ਲੈਂਦਾ ਹੈ। ਚੰਦੂ ਉਸ ਜੋਤਸ਼ੀ ਨੂੰ ਇਹ ਕਹਿੰਦਾ ਹੈ ਕਿ ਤੂੰ ਜਹਾਂਗੀਰ ਕੋਲ ਜਾਵੀਂ ਅਤੇ ਉਸ ਨੂੰ ਇਹ ਕਵੀਂ ਕਿ ਜੇ ਕੋਈ ਵੱਡਾ ਮਹਾਂਪੁਰਸ਼ ਤੇਰੇ ਲਈ ਗਵਾਲੀਅਰ ਦੇ ਕਿਲ੍ਹੇ ਵਿੱਚ ਇਕਤਾਲੀ ਦਿਨ ਤੱਕ ਤਪੱਸਿਆ ਕਰਦਾ ਹੈ ਤਾਂ ਤੇਰੀ ਮੌਤ ਟਲ ਜਾਵੇਗੀ, ਨਹੀਂ ਤਾਂ ਤੂੰ ਇੱਥੇ ਪਿਆ ਪਿਆ ਹੀ ਮਰ ਜਾਵੇਂਗਾ। ਤੇ ਏਦਾਂ ਹੀ ਹੋਇਆ। ਫਿਰ ਜਹਾਂਗੀਰ ਅਤੇ ਉਸਦੇ ਵਜ਼ੀਰਾਂ ਨੇ ਬਹੁਤ ਸੋਚਿਆ ਕਿ ਕਿਹੜਾ ਮਹਾਂਪੁਰਸ਼ ਏਡਾ ਵੱਡਾ ਹੋਵੇਗਾ ਜੋ ਮੇਰੇ ਲਈ ਇਕਤਾਲੀ ਦਿਨ ਤੱਕ ਗਵਾਲੀਅਰ ਦੇ ਕਿਲ੍ਹੇ ਵਿੱਚ ਤਪੱਸਿਆ ਕਰੇਗਾ।
ਫਿਰ ਜੋਤਸ਼ੀ ਜਹਾਂਗੀਰ ਨੂੰ ਇਹ ਕਹਿੰਦਾ ਹੈ ਕਿ ਤੁਹਾਡਾ ਮਿੱਤਰ guru hargobind sahib ji। ਇਸ ਗੱਲ ਨੂੰ ਸੁਣਦੇ ਹੀ ਸਾਰੇ ਵਜ਼ੀਰ ਰਾਜ਼ੀ ਹੋ ਜਾਂਦੇ ਨੇ। ਜਹਾਂਗੀਰ ਜਾ ਕੇ ਇਹ ਸਾਰੀ ਗੱਲ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਦੱਸਦਾ ਹੈ ਤਾਂ ਗੁਰੂ ਸਾਹਿਬ ਨੂੰ ਤਾਂ ਸਾਰਾ ਪਤਾ ਸੀ, ਉਹ ਤਾਂ ਅੰਤਰਜਾਮੀ ਸਨ ਕਿ ਕਿਸ ਦੇ ਦਿਮਾਗ ਵਿੱਚ ਕੀ ਚੱਲ ਰਿਹਾ ਹੈ ਤੇ ਕਿਸ ਦਾ ਕਿੰਨਾ ਹੱਥ ਹੈ ਇਸ ਵਿੱਚ, ਪਰ ਫਿਰ ਵੀ ਗੁਰੂ ਸਾਹਿਬ ਨੇ ਉਸ ਨੂੰ ਨਾ ਨਹੀਂ ਕੀਤੀ। ਇਹ ਕਿਲ੍ਹਾ ਵੀ ਕੋਈ ਆਮ ਕਿਲ੍ਹਾ ਨਹੀਂ ਸੀ। ਇਸ ਵਿੱਚ ਮਾੜੇ ਧਾੜੇ ਬੰਦਿਆਂ ਨੂੰ ਸਜ਼ਾ ਨਹੀਂ ਸੀ ਦਿੱਤੀ ਜਾਂਦੀ। ਇਸ ਵਿੱਚ ਤਗੜੇ ਤਗੜੇ ਬੰਦਿਆਂ ਨੂੰ ਕੈਦ ਕੀਤਾ ਜਾਂਦਾ ਸੀ, ਜਿਸ ਦਾ ਪੋਲੀਟਿਕਸ ਦੇ ਮਾਮਲੇ ਵਿੱਚ ਵੱਡਾ ਹੱਥ ਹੁੰਦਾ ਹੈ। ਤੇ ਇਸ ਸਮੇਂ ਉਸ ਕਿਲ੍ਹੇ ਵਿੱਚ ਬਵੰਜਾ ਰਾਜੇ ਕੈਦ ਹੁੰਦੇ ਨੇ। ਇਸ ਕਿਲ੍ਹੇ ਵਿੱਚ ਹਰ ਜਗ੍ਹਾ ਜਿਵੇਂ ਰੋਟੀ ਪਾਣੀ ਤੇ ਕੱਪੜਿਆਂ ਵਿੱਚ ਸਲੋ ਪੋਇਜ਼ਨ ਪਾਇਆ ਜਾਂਦਾ ਸੀ। ਇਹ ਜ਼ਹਿਰ ਵੀ ਕੋਈ ਆਮ ਜ਼ਹਿਰ ਨਹੀਂ ਸੀ। ਇਸ ਦਾ ਸੰਤੁਲਨ ਕਰਨ ਨਾਲ ਪਹਿਲਾਂ ਤਾਂ ਬੰਦਾ ਦਿਮਾਗੋਂ ਪਾਗਲ ਹੁੰਦਾ ਹੈ ਤੇ ਫਿਰ ਹੌਲੀ-ਹੌਲੀ ਉਹ ਬੰਦਾ ਮਰ ਜਾਂਦਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਉਸ ਕਿਲ੍ਹੇ ਵਿੱਚ ਪੈਰ ਰੱਖਦਿਆਂ ਹੀ ਪਤਾ ਲੱਗ ਜਾਂਦਾ ਹੈ ਕਿ ਇਸ ਕਿਲ੍ਹੇ ਦੀ ਇੱਟ ਇੱਟ ਵਿੱਚ ਇਹਨਾਂ ਨੇ ਚਾਲ ਚੱਲੀ ਹੋਈ ਹੈ। ਪੰਜ ਸਿੱਖ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਹੁੰਦੇ ਨੇ ਤੇ ਗੁਰੂ ਸਾਹਿਬ ਨੇ ਉੱਥੋਂ ਦੀ ਰੋਟੀ ਵੀ ਸਵੀਕਾਰ ਨਹੀਂ ਕੀਤੀ। ਸਿੱਖ ਜਾਂਦੇ ਸੀ ਬਾਹਰ ਕੰਮ ਕਰਦੇ ਸੀ ਅਤੇ ਰੋਟੀ ਲਿਆਉਂਦੇ ਸਨ ਅਤੇ ਫਿਰ ਉਸ ਰੋਟੀ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਖਾਂਦੇ ਸੀ। ਦਿਨ ਰਾਤ ਉਸ ਕਿਲ੍ਹੇ ਵਿੱਚ ਭਗਤ ਬੰਦਗੀ ਹੁੰਦੀ ਸੀ। ਪਰ ਇੱਕ ਦਿਨ ਜਦ ਚੰਦੂ ਉਸ ਕਿਲ੍ਹੇ ਦੇ ਕਿਲ੍ਹੇਦਾਰ ਹਰੀਦਾਸ ਨੂੰ ਇੱਕ ਚਿੱਠੀ ਭੇਜਦਾ ਹੈ, ਜਿਸ ਵਿੱਚ ਇਹ ਲਿਖਿਆ ਸੀ ਕਿ ਜੇ ਕਿਲ੍ਹੇਦਾਰ ਹਰੀਦਾਸ ਇਹ ਰੇਸ਼ਮੀ ਜ਼ਹਿਰੀਲੀ ਪੋਸ਼ਾਕ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਹਿਨਾ ਦੇਵੇ ਤਾਂ ਉਸ ਨੂੰ ਚੰਦੂ ਵੱਲੋਂ ਖੁੱਲ੍ਹੀ ਮਾਇਆ ਦਿੱਤੀ ਜਾਊਗੀ। ਇਸ ਸਮੇਂ ਉਸ ਕਿਲ੍ਹੇ ਵਿੱਚ ਕੈਦ ਬਵੰਜਾ ਰਾਜੇ ਅਤੇ ਉਹ ਕਿਲ੍ਹੇਦਾਰ ਗੁਰੂ ਸਾਹਿਬ ਨੂੰ ਮੰਨਣ ਲੱਗਿਆ ਸੀ। ਗੁਰੂ ਸਾਹਿਬ ਨੇ ਉਹਨਾਂ ਇਕਤਾਲੀਆਂ ਦਿਨਾਂ ਵਿੱਚ ਐਸਾ ਪ੍ਰਚਾਰ ਕੀਤਾ ਕਿ ਬਵੰਜਾ ਰਾਜੇ ਅਤੇ ਕਿਲ੍ਹੇਦਾਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸੱਚਾ ਪਾਤਸ਼ਾਹ ਕਹਿੰਦੇ ਸਨ। ਹਰੀਦਾਸ ਨੂੰ ਜਦ ਉਹ ਖੱਤ ਅਤੇ ਪੋਸ਼ਾਕ ਮਿਲਦੀ ਹੈ ਤਾਂ ਹਰੀਦਾਸ ਨੇ ਸਿੱਧਾ ਖੱਤ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਜਾ ਕੇ ਰੱਖ ਦਿੱਤਾ ਤੇ ਕਿਹਾ ਕਿ ਚੰਦੂ ਹੁਣੀ ਆਹ ਚਾਲਾਂ ਚੱਲ ਰਹੇ ਨੇ ਤੁਹਾਡੇ ਖਿਲਾਫ। ਫਿਰ ਕਰਦੇ ਕਰਾਉਂਦੇ ਉਸ ਕਿਲ੍ਹੇ ਵਿੱਚ ਇਕਤਾਲੀ ਦਿਨ ਬੀਤ ਜਾਂਦੇ ਹਨ ਤੇ ਜਹਾਂਗੀਰ ਵੀ ਹੁਣ ਪਹਿਲਾਂ ਵਰਗਾ ਹੋ ਗਿਆ ਅਤੇ ਜਹਾਂਗੀਰ ਨੇ ਗੁਰੂ ਸਾਹਿਬ ਨੂੰ ਬਾਰਾਂ ਸਾਲ ਦੀ ਸਜ਼ਾ ਸੁਣਾ ਦਿੱਤੀ। ਤੇ ਜਹਾਂਗੀਰ ਦੋ ਢਾਈ ਸਾਲ ਬਾਅਦ ਫੇਰ ਬਿਮਾਰ ਹੋ ਜਾਂਦਾ ਹੈ ਤੇ ਇਸ ਵਾਰ ਇੰਨਾ ਖਤਰਨਾਕ ਤਰੀਕੇ ਨਾਲ ਬਿਮਾਰ ਹੁੰਦਾ ਹੈ ਕਿ ਉਸ ਦਾ ਦਿਮਾਗ ਕਈ ਵਾਰ ਕੰਮ ਕਰਨਾ ਹੀ ਬੰਦ ਕਰ ਦਿੰਦਾ ਹੈ। ਤੇ ਫਿਰ ਇੱਕ ਸੱਚਾ ਅਤੇ ਨੇਕ ਦਿਲ ਪੀਰ ਜਲਾਲਦੀਨ ਨੂੰ ਬੁਲਾਇਆ ਜਾਂਦਾ ਹੈ ਤੇ ਉਸ ਨੇ ਆਉਂਦਿਆਂ ਹੀ ਇਹ ਕਹਿ ਦਿੱਤਾ ਕਿ ਇਸ ਨੇ ਬੜੇ ਪਹੁੰਚੇ ਹੋਏ ਫਕੀਰ ਜਾਂ ਮਹਾਪੁਰਸ਼ ਨੂੰ ਤਕਲੀਫ ਪਹੁੰਚਾਈ ਹੈ। ਤੇ ਇਸ ਸਮੇਂ ਉਸ ਕਮਰੇ ਵਿੱਚ ਸਾਈਂ ਮੀਆਂ ਮੀਰ ਜੀ ਮੌਜੂਦ ਹੁੰਦੇ ਨੇ, ਜਿਨ੍ਹਾਂ ਨੇ ਦਰਬਾਰ ਸਾਹਿਬ ਦੀ ਨੀਂਹ ਰੱਖੀ ਸੀ। ਉਹ ਸਿੱਖ ਗੁਰੂਆਂ ਨੂੰ ਬਹੁਤ ਹੀ ਸੱਚੇ ਮਨ ਨਾਲ ਮੰਨਦੇ ਸੀ।
ਉਹਨਾਂ ਨੇ ਕਿਹਾ ਕਿ ਜਹਾਂਗੀਰ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਬੰਦੀ ਬਣਾਇਆ ਹੋਇਆ ਹੈ।
ਤਾਂ ਜਲਾਲਦੀਨ ਨੇ ਉਸੇ ਵੇਲੇ ਜਹਾਂਗੀਰ ਨੂੰ ਕਿਹਾ ਕਿ ਤੇਰੀ ਮੌਤ ਨਿਸ਼ਚਿਤ ਹੈ ਜੇ ਤੂੰ ਉਸ ਫਕੀਰ ਨੂੰ ਰਿਹਾ ਨਹੀਂ ਕਰਦਾ। ਉੱਤੋਂ ਇਸ ਸਮੇਂ ਤੱਕ ਸਿੱਖਾਂ ਨੇ ਕਈ ਬਗਾਵਤਾਂ ਵੀ ਖੜੀਆਂ ਕਰ ਦਿੱਤੀਆਂ ਸੀ।
ਫਿਰ ਜਹਾਂਗੀਰ ਨੇ ਉਸੇ ਵੇਲੇ ਗੁਰੂ ਸਾਹਿਬ ਨੂੰ ਰਿਹਾ ਕਰਨ ਦੇ ਹੁਕਮ ਭੇਜ ਦਿੱਤੇ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਕੋਲ ਜਦ ਇਹ ਖਬਰ ਪਹੁੰਚਦੀ ਹੈ ਤਾਂ ਉਸ ਕਿਲ੍ਹੇ ਵਿੱਚ ਕੈਦ ਬਵੰਜਾ ਰਾਜੇ ਅਤੇ ਕਿਲ੍ਹੇਦਾਰ ਹਰੀਦਾਸ ਰੋਣ ਲੱਗ ਜਾਂਦਾ ਹੈ ਤੇ ਕਹਿੰਦਾ ਕਿ ਮੇਰਾ ਚਿੱਤ ਨਹੀਂ ਲੱਗਣਾ ਹੁਣ ਇਹਨਾਂ ਚਾਰ ਦੀਵਾਰੀ ਵਿੱਚ। guru hargobind sahib ji ਨੇ ਇਹਨਾਂ ਢਾਈ ਸਾਲਾਂ ਵਿੱਚ ਐਸਾ ਪ੍ਰਚਾਰ ਕੀਤਾ ਸੀ ਕਿ ਹਰ ਕੋਈ ਉਹਨਾਂ ਨੂੰ ਸੱਚਾ ਪਾਤਸ਼ਾਹ ਕਹਿੰਦਾ ਸੀ, ਹਰ ਕੋਈ ਉਹਨਾਂ ਨੂੰ ਗੁਰੂ ਮੰਨਣ ਲੱਗ ਪਿਆ। ਬਵੰਜਾ ਰਾਜੇ ਵੀ ਗੁਰੂ ਸਾਹਿਬ ਨੂੰ ਇਹ ਕਹਿੰਦੇ ਕਿ ਸਾਨੂੰ ਵੀ ਨਾਲ ਲੈ ਚੱਲੋ, ਅਸੀਂ ਨਹੀਂ ਰਹਿ ਸਕਦੇ ਹੁਣ ਇਸ ਕਿਲ੍ਹੇ ਵਿੱਚ। ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਸਿਪਾਹੀਆਂ ਨੂੰ ਇਹ ਕਿਹਾ ਕਿ ਮੈਂ ਹੁਣ ਰਿਹਾ ਨਹੀਂ ਹੋਵਾਂਗਾ, ਜੇ ਹੋਵਾਂਗਾ ਤਾਂ ਇਹ ਬਵੰਜਾ ਰਾਜੇ ਵੀ ਮੇਰੇ ਨਾਲ ਹੀ ਜਾਣਗੇ। ਜਹਾਂਗੀਰ ਦੀ ਇਸ ਵੇਲੇ ਹਾਲਤ ਬਹੁਤ ਮੰਦੀ ਸੀ। ਉਸਨੇ ਕਿਹਾ ਕਿ ਠੀਕ ਹੈ, ਜਿੰਨੇ ਵੀ ਰਾਜੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚੋਲੇ ਨੂੰ ਫੜ ਕੇ ਬਾਹਰ ਆ ਜਾਣਗੇ ਉਹ ਰਿਹਾ ਹੋ ਜਾਣਗੇ, ਨਹੀਂ ਤਾਂ ਬਾਕੀ ਕੈਦ ਹੀ ਰਹਿਣਗੇ। ਤਾਂ ਗੁਰੂ ਪਿਤਾ ਨੇ ਫਿਰ ਇੱਕ ਬਵੰਜਾ ਕਲੀਆਂ ਵਾਲਾ ਬਹੁਤ ਹੀ ਸੋਹਣਾ ਚੋਲਾ ਸਵਾਇਆ ਸੀ। ਇੱਕ ਇੱਕ ਕਰਕੇ ਉਹ ਬਵੰਜਾ ਰਾਜੇ ਕਿਲ੍ਹੇ ਤੋਂ ਬਾਹਰ ਆਏ ਅਤੇ ਖੁੱਲ੍ਹੇ ਅਸਮਾਨ ਨੂੰ ਇੰਨੇ ਸਾਲਾਂ ਬਾਅਦ ਦੇਖ ਕੇ ਨਾਅਰਾ ਲਾਉਣ ਲੱਗ ਜਾਂਦੇ ਨੇ ਕਿ ਬੰਦੀ ਛੋੜ ਦਾਤਾ, ਸਾਡਾ ਬੰਦੀ ਛੋੜ ਦਾਤਾ। ਇਹ ਨਾਅਰੇ ਉਹਨਾਂ ਨੇ ਭਾਵੁਕ ਹੋਏ ਅਤੇ ਖੁਸ਼ੀ ਵਿੱਚ ਲਗਾਏ ਸਨ। ਇਸ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬੰਦੀ ਛੋੜ ਦਾਤਾ ਦਾ ਖਿਤਾਬ ਮਿਲਿਆ ਸੀ। ਪਰ ਅੱਜ ਤੱਕ ਅਸੀਂ ਜੋ ਇਤਿਹਾਸ ਪੜ੍ਹਿਆ ਹੈ ਉਹ ਇਹ ਦੱਸਦਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਰਿਹਾ ਹੋਣ ਤੋਂ ਬਾਅਦ ਸਿੱਧਾ ਅੰਮ੍ਰਿਤਸਰ ਸਾਹਿਬ ਆਏ ਸੀ ਤੇ ਸੰਗਤਾਂ ਨੇ ਉੱਥੇ deepmala ਕੀਤੀ ਜਦ ਗੁਰੂ ਸਾਹਿਬ ਉੱਥੇ ਪਹੁੰਚੇ ਸਨ। ਹਾਂਜੀ, ਸੰਗਤ ਨੇ ਉੱਥੇ deepmala ਕੀਤੀ ਸੀ ਜਦ ਗੁਰੂ ਹਰਗੋਬਿੰਦ ਸਾਹਿਬ ਜੀ ਉੱਥੇ ਪਹੁੰਚੇ ਸਨ, ਪਰ ਛੇ ਸੱਤ ਦਿਨਾਂ ਬਾਅਦ ਨਹੀਂ ਬਲਕਿ ਚਾਰ ਮਹੀਨਿਆਂ ਬਾਅਦ। ਅਸਲ ਵਿੱਚ ਪਹਿਲੀ deepmala ਅੰਮ੍ਰਿਤਸਰ ਸਾਹਿਬ ਨਹੀਂ ਬਲਕਿ ਕਿਤੇ ਹੋਰ ਹੋਈ ਸੀ। ਉਸ ਕਿਲ੍ਹੇ ਤੋਂ ਰਿਹਾ ਹੋਣ ਤੋਂ ਬਾਅਦ ਸਿੱਧਾ ਜਾਂਦੇ ਨੇ ਕਿਲ੍ਹੇਦਾਰ ਹਰੀਦਾਸ ਦੇ ਘਰ, ਜਿੱਥੇ ਉਹਨਾਂ ਦੀ ਆਉਣ ਦੀ ਖੁਸ਼ੀ ਵਿੱਚ ਉੱਥੇ deepmala ਕੀਤੀ ਜਾਂਦੀ ਹੈ। ਹਰੀਦਾਸ ਦੇ ਘਰ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੋਂ ਸਿੱਧਾ ਜਾਂਦੇ ਨੇ ਗੋਇੰਦਵਾਲ ਦੀ ਧਰਤੀ ਤੇ ਤੇ ਉੱਥੇ ਹੀ ਰਹਿੰਦੇ ਨੇ ਚਾਰ ਮਹੀਨਿਆਂ ਤੱਕ। ਫਿਰ ਗੋਇੰਦਵਾਲ ਦੀ ਧਰਤੀ ਤੋਂ ਬਾਅਦ ਗੁਰੂ ਸਾਹਿਬ ਅੰਮ੍ਰਿਤਸਰ ਆਉਂਦੇ ਨੇ ਤੇ ਇੱਥੇ ਫਿਰ ਸੰਗਤਾਂ ਨੇ deepmala ਕੀਤੀ ਸੀ। ਜਹਾਂਗੀਰ ਦਾ ਗੁਰੂ ਸਾਹਿਬ ਨਾਲ ਇੱਕ ਵਾਰ ਫੇਰ ਸਮਝੌਤਾ ਹੋਇਆ ਸੀ ਤੇ ਇਹੀ ਸਮਝੌਤੇ ਤੋਂ ਬਾਅਦ ਜਹਾਂਗੀਰ ਨੇ ਪਾਪੀ ਚੰਦੂ ਨੂੰ ਸਿੱਖਾਂ ਨੂੰ ਸੌਂਪ ਦਿੱਤਾ। ਚੰਦੂ ਨੂੰ ਲਾਹੌਰ ਲਿਆਂਦਾ ਗਿਆ ਅਤੇ ਭਰੇ ਬਾਜ਼ਾਰ ਵਿੱਚ ਚੰਦੂ ਕੋਲੋਂ ਭੀਖ ਮੰਗਵਾਈ ਸੀ। ਹਰ ਸਿੱਖ ਨੇ ਚੰਦੂ ਦੇ ਰੋਜ਼ ਪੰਜ ਪੰਜ ਛਿੱਤਰ ਮਾਰ ਕੇ ਜਾਣੇ ਹੁੰਦੇ ਸਨ। ਘੋੜੇ ਪਿੱਛੇ ਬੰਨ੍ਹ ਕੇ ਚੰਦੂ ਨੂੰ ਸਿੱਖਾਂ ਨੇ ਬੜੇ ਵਧੀਆ ਢੰਗ ਨਾਲ ਉਹ ਬਾਜ਼ਾਰ ਦਿਖਾਇਆ ਸੀ। ਏਦਾਂ ਹੀ ਫਿਰ ਚੰਦੂ ਨੂੰ ਘਸੀਟਦੇ ਹੋਏ ਉਸ ਜ਼ਾਲਮ ਦੇ ਇਲਾਕੇ ਵਿੱਚ ਜਾਂਦੇ ਨੇ ਜਿਸ ਨੇ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਉੱਤੇ ਤੱਤੀ ਰੇਤ ਪਾਈ ਸੀ। ਉਹ ਜ਼ਾਲਮ ਇਸ ਵੇਲੇ ਪੂਰੀ ਤਰ੍ਹਾਂ ਪਾਗਲ ਹੋ ਚੁੱਕਿਆ ਸੀ ਅਤੇ ਉਸ ਨੇ ਚੰਦੂ ਨੂੰ ਦੇਖਦੇ ਸਾਰ ਹੀ ਉਹ ਖੁਰਪਾ ਉਸ ਦੇ ਸਿਰ ਵਿੱਚ ਮਾਰਿਆ ਤੇ ਸਿੱਖ ਫਿਰ ਉਸ ਚੰਦੂ ਨੂੰ ਰਾਵੀ ਨਦੀ ਦੇ ਕੰਢੇ ਉੱਤੇ ਸੁੱਟ ਆਏ ਅਤੇ ਉੱਥੇ ਕੁੱਤਿਆਂ ਨੇ ਉਸ ਨੂੰ ਨੋਚ-ਨੋਚ ਕੇ ਖਾਧਾ ਸੀ। ਇਸ ਸਮੇਂ ਤੱਕ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸਿੱਖ ਫੌਜ ਵਿੱਚ ਬਿਧੀ ਚੰਦ ਤੇ ਹੋਰ ਵੀ ਕਈ ਤਗੜੇ ਤਗੜੇ ਸਿੱਖ ਯੋਧੇ ਭਰਤੀ ਹੋ ਗਏ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਕੋਲ ਬਹੁਤ ਸੋਹਣਾ ਬਾਜ ਹੁੰਦਾ ਸੀ ਜੋ ਸ਼ਿਕਾਰ ਕਰਨ ਲਈ ਅਕਸਰ ਹੀ ਵਰਤਿਆ ਜਾਂਦਾ।
ਜਦ ਇੱਕ ਦਿਨ ਸਿੱਖ ਸ਼ਿਕਾਰ ਕਰਨ ਲਈ ਉਸ ਬਾਜ ਨੂੰ ਜੰਗਲ ਵਿੱਚ ਛੱਡਦੇ ਨੇ ਤੇ ਨਾਲ ਹੀ ਸ਼ਾਹਜਹਾਨ ਦੀਆਂ ਫੌਜਾਂ ਨੇ ਵੀ ਆਪਣੇ ਬਾਜ ਨੂੰ ਸ਼ਿਕਾਰ ਕਰਨ ਲਈ ਜੰਗਲ ਵਿੱਚ ਛੱਡ ਦਿੱਤਾ। ਸਿੱਖਾਂ ਦੇ ਬਾਜ ਨੇ ਮੁਗਲਾਂ ਦੇ ਬਾਜ ਨੂੰ ਦੇਖਦੇ ਹੀ ਦਬੋਚ ਲਿਆ ਅਤੇ ਉਸ ਨੂੰ ਫੜ ਕੇ ਸਿੱਖਾਂ ਕੋਲ ਲੈ ਆਇਆ। ਜਦ ਮੁਗਲ ਫੌਜ ਭੱਜੀ ਭੱਜੀ ਆਈ ਉਸ ਬਾਜ ਨੂੰ ਲੈਣ ਲਈ ਤਾਂ ਸਿੱਖਾਂ ਨੇ ਕਿਹਾ ਕਿ ਅਸੀਂ ਇਹ ਬਾਜ ਨਹੀਂ ਦੇਵਾਂਗੇ। ਮੁਗਲਾਂ ਨੇ ਆਪਣਾ ਰੋਹਬ ਮਾਰਿਆ ਤੇ ਕਿਹਾ ਕਿ ਸਾਡਾ ਬਾਦਸ਼ਾਹ ਸ਼ਾਹਜਹਾਨ ਹੈ, ਤੇ ਇਸੇ ਹੀ ਗੱਲ ਤੋਂ ਫਿਰ ਸਿੱਖਾਂ ਨੇ ਮੁਗਲਾਂ ਨੂੰ ਕੁੱਟ-ਕੁੱਟ ਕੇ ਭਜਾ ਦਿੱਤਾ। ਜਦ ਇਹ ਖਬਰ ਸ਼ਾਹਜਹਾਨ ਕੋਲ ਜਾਂਦੀ ਹੈ ਤਾਂ ਉਸਨੇ ਪਾਨ ਦਾ ਬੀੜਾ ਅਤੇ ਇੱਕ ਨੰਗੀ ਤਲਵਾਰ ਆਪਣੀ ਫੌਜ ਦੇ ਅੱਗੇ ਰੱਖੀ ਤੇ ਕਿਹਾ ਕਿ ਉੱਠੋ ਕੋਈ ਮਾਈ ਦਾ ਲਾਲ ਜੋ ਉਸ ਗੁਰੂ ਦੇ ਸੀਸ ਨੂੰ ਮੇਰੇ ਚਰਨਾਂ ਵਿੱਚ ਭੇਟ ਕਰੇਗਾ। ਫਿਰ ਇੱਕ ਛੱਬੀ ਸਾਲ ਦਾ ਨੌਜਵਾਨ ਮੁਖਲਿਸਤਾਨ ਉੱਥੋਂ ਉੱਠਦਾ ਹੈ ਤੇ ਕਹਿੰਦਾ ਹੈ ਕਿ ਮੈਂ ਜਾਂ ਤਾਂ ਫਿਰ ਸਿੱਖਾਂ ਦੇ ਗੁਰੂ ਦਾ ਸੀਸ ਤੁਹਾਡੇ ਚਰਨਾਂ ਵਿੱਚ ਭੇਟ ਕਰਾਂਗਾ ਤੇ ਜਾਂ ਫਿਰ ਉਸ ਨੂੰ ਜਿੰਦਾ ਕੈਦ ਕਰਕੇ ਤੁਹਾਡੇ ਕੋਲ ਲਿਆਵਾਂਗਾ। ਮੁਖਲਿਸਤਾਨ ਦੇ ਨਾਲ ਸੱਤ ਹਜ਼ਾਰ ਦੀ ਫੌਜ ਉੱਥੋਂ ਰਵਾਨਾ ਹੁੰਦੀ ਏ ਤੇ ਅੰਮ੍ਰਿਤਸਰ ਵਿੱਚ ਆਣ ਕੇ ਰੁਕਦੀ ਏ। ਮੁਖਲਿਸਤਾਨ ਅੰਮ੍ਰਿਤਸਰ ਹੀ ਰੁਕ ਜਾਂਦਾ ਏ ਤੇ ਆਪਣੇ ਦੋ ਤਿੰਨ ਜਾਸੂਸਾਂ ਨੂੰ ਗੁਰੂ ਸਾਹਿਬ ਉੱਤੇ ਨਜ਼ਰ ਰੱਖਣ ਲਈ ਕਹਿੰਦਾ ਏ ਤੇ ਕਹਿੰਦਾ ਕਿ ਵੇਖ ਕੇ ਆਓ ਕਿ ਕਿਹੜੇ ਹਥਿਆਰ ਵਰਤ ਰਹੇ ਨੇ, ਕਿੰਨੀ ਫੌਜ ਹੈ ਤੇ ਕੀ ਕੀ ਉਹਨਾਂ ਕੋਲ ਜਜ਼ਬੇ ਨੇ। ਉਹ ਜਾਸੂਸ ਕੁਝ ਸਮੇਂ ਬਾਅਦ ਆਉਂਦੇ ਨੇ ਤੇ ਕਹਿੰਦੇ ਕਿ ਤੁਹਾਡਾ ਤਾਂ ਕੰਮ ਹੀ ਬੜਾ ਸੌਖਾ ਆ ਗਿਆ, ਉਹਨਾਂ ਦੇ ਘਰੇ ਤਾਂ ਚੱਲ ਰਿਹਾ ਏ ਵਿਆਹ। guru hargobind sahib ji ਦੀ ਬੇਟੀ ਬੀਬੀ ਵੀਰੋ ਜੀ ਦਾ ਵਿਆਹ ਹੁੰਦਾ ਏ ਤੇ ਉੱਥੇ ਸੱਤ ਸੌ ਸਿੱਖ ਹੀ ਮੌਜੂਦ ਹੁੰਦੇ ਨੇ। ਮੁਖਲਿਸਤਾਨ ਪਹਿਲਾ ਹਮਲਾ ਕਰਨ ਲਈ ਆਪ ਨਹੀਂ ਜਾਂਦਾ ਏ, ਆਪਣੀ ਸੱਤ ਹਜ਼ਾਰ ਦੀ ਸੈਨਾ ਨੂੰ ਉੱਥੇ ਭੇਜ ਦਿੰਦਾ ਏ। ਪਹਿਲੇ ਦਿਨ ਤਾਂ ਚਲੋ ਅਚਾਨਕ ਹਮਲਾ ਹੋਣ ਦੇ ਨਾਲ ਅਤੇ ਦਸ ਗੁਣਾ ਤੋਂ ਵੱਧ ਫੌਜ ਦੇ ਨਾਲ ਉਹ ਭਾਰੀ ਪੈ ਜਾਂਦਾ ਏ, ਪਰ ਜਦੋਂ ਮੁਖਲਿਸਤਾਨ ਦੂਜੇ ਦਿਨ ਆਪ ਹਮਲਾ ਕਰਨ ਲਈ ਅੱਗੇ ਵੱਧਦਾ ਹੈ ਤਾਂ ਉਸ ਦੇ ਅੱਗੇ ਆ ਜਾਂਦਾ ਏ ਬਿਧੀ ਚੰਦ ਤੇ ਮੁਖਲਿਸਤਾਨ ਕਹਿੰਦਾ ਹੈ ਕਿ ਜਾਓ ਆਪਣੇ ਗੁਰੂ ਨੂੰ ਬੁਲਾ ਕੇ ਲਿਆਓ, ਮੇਰਾ ਸਾਹਮਣਾ ਉਸ ਨਾਲ ਕਰਵਾਓ। ਤਾਂ ਜਦ guru hargobind sahib ji ਮੁਖਲਿਸਤਾਨ ਅੱਗੇ ਆਉਂਦੇ ਤਾਂ ਪਹਿਲਾਂ ਤਾਂ ਉਹ ਘਬਰਾ ਕੇ ਪਿੱਛੇ ਹੋ ਜਾਂਦਾ ਏ, ਪਰ ਜਦ guru hargobind sahib ji ਉਸ ਨੂੰ ਕਹਿੰਦੇ ਕਿ ਤੂੰ ਪਹਿਲਾ ਵਾਰ ਕਰ, ਤਾਂ ਮੁਖਲਿਸਤਾਨ ਕਹਿੰਦਾ ਨਹੀਂ, ਪਹਿਲਾ ਵਾਰ ਤੁਸੀਂ ਕਰੋ। ਤਾਂ ਗੁਰੂ ਸਾਹਿਬ ਜੀ ਕਹਿੰਦੇ ਕਿ ਤੂੰ ਇੱਕ ਨਹੀਂ, ਦੋ ਨਹੀਂ, ਤਿੰਨ ਵਾਰ ਕਰ। ਮੁਖਲਿਸਤਾਨ ਵਾਰੋ ਵਾਰੀ ਤਿੰਨ ਵਾਰ ਕਰਦਾ ਹੈ, ਪਰ ਉਸਦਾ ਇੱਕ ਵੀ ਵਾਰ ਗੁਰੂ ਸਾਹਿਬ ਨੂੰ ਛੋਹ ਨਹੀਂ ਸਕਿਆ। ਜਦ guru hargobind sahib ji ਨੇ ਆਪਣੀ ਤਲਵਾਰ ਕੱਢੀ, ਨਾਲ ਹੀ ਮੁਖਲਿਸਤਾਨ ਡਰ ਕੇ ਪਿੱਛੇ ਹੋ ਜਾਂਦਾ ਏ। guru hargobind sahib ji ਨੇ ਵਾਰ ਕੀਤਾ, ਮੁਖਲਿਸਤਾਨ ਨੇ ਭਾਵੇਂ ਅੱਗੇ ਢਾਲ ਕਰ ਲਈ, ਪਰ ਉਸ ਦੀ ਢਾਲ ਨੂੰ ਚੀਰਦੇ ਹੋਏ ਉਸ ਦੇ ਧੜ ਤੱਕ ਗੁਰੂ ਸਾਹਿਬ ਦੀ ਤਲਵਾਰ ਜਾਂਦੀ ਏ ਤੇ ਮੁਖਲਿਸਤਾਨ ਉੱਥੇ ਹੀ ਅਕਾਲ ਚੜ੍ਹਾਈ ਕਰ ਜਾਂਦਾ ਏ। ਇਹ ਸਭ ਨਜ਼ਾਰਾ ਵੇਖ ਕੇ ਮੁਖਲਿਸਤਾਨ ਦੀ ਫੌਜ ਅੱਡੀਆਂ ਨੂੰ ਥੁੱਕ ਲਾ ਕੇ ਭੱਜ ਜਾਂਦੀ ਆ। ਇਹੀ ਸੀ ਸਿੱਖਾਂ ਦੀ ਪਹਿਲੀ ਜੰਗ ਅਤੇ guru hargobind sahib ji ਦੀ ਵੀ ਪਹਿਲੀ ਜੰਗ ਇਹੀ ਸੀ। ਜੇ ਤੁਸੀਂ ਹਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ ਤਾਂ ਤਾਂ ਜੋ ਹੋਰ ਲੋਕ ਵੀ ਆਪਣੇ ਦਸਾਂ ਗੁਰੂਆਂ ਸਾਹਿਬਾਨਾਂ ਦੇ ਇਤਿਹਾਸ ਬਾਰੇ ਜਾਣੂ ਹੋ ਸਕਣ।